ਔਰੰਗਜ਼ੇਬ ਬਾਦਸ਼ਾਹ ਦੇ ਜਿਹੜਾ ਦਿੱਲੀ ਦੇ ਤਖਤ ਤੇ ਬੈਠਾ, ਉਹਦੇ ਸਿਰ ਤੇ ਜਿਹੜੀ ਚਾਨਣੀ ਲੱਗਦੀ ਹੈ ਢਾਈ ਲੱਖ ਦੀ ਹੈ, ਪਰ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੀਸ ਤੇ ਚੰਦੋਆ ਲੱਗਦਾ ਉਹਦੀ ਕੀਮਤ ਪੰਜ ਲੱਖ ਰੁਪਈਆ ਹੈ। ਉਸ ਸਮੇਂ ਪੰਜ ਕਲਾ ਸ਼ਸਤਰ ਹੈ, ਚੰਦਨ ਦੀ ਚੌਂਕੀ ਹੈ ਪਾਤਸ਼ਾਹ ਦੇ ਚਰਨਾਂ ਦੀ। ਰਾਜਿਆਂ ਦੇ ਘੋੜੇ ਲੱਖ ਲੱਖ ਰੁਪਈਏ ਦੇ ਹੈ ਜਿਨ੍ਹਾਂ ਤੇ ਸਵਾਰੀ ਕਰਦੇ ਬਾਦਸ਼ਾਹ। ਗੁਰੂ ਦੇ ਘੋੜੇ ਤੇ ਪਹਿਨਣ ਵਾਲੀ ਕਾਠੀ ਸਵਾ ਲੱਖ ਰੁਪਈਏ ਦੀ ਹੈ। ਸਤਿਗੁਰੂ ਦੇ ਚਾਰ ਸਾਹਿਬਜ਼ਾਦੇ ਹਨ, ਮਾਤਾ ਜੀ ਕੋਲ ਹਨ ਮਾਤਾ ਨਾਨਕ ਜੀ, ਮਾਤਾ ਗੁਜਰ ਕੌਰ ਜੀ ਵਾਹਿਗੁਰੂ, ਦਾਦੀ ਜੀ ਹਨ ਮਾਤਾ ਨਾਨਕ ਜੀ ਨਾਲ। ਚਾਰ ਸਾਹਿਬਜ਼ਾਦੇ ਹਨ, ਤਿੰਨ ਮਹਿਲ ਹਨ, ਪੰਜ ਪਿਆਰੇ ਹਨ, ਬੇਅੰਤ ਗੁਰਸਿੱਖ ਸਨੱਦ ਬਨੱਦ ਸੂਰਮੇ ਤਿਆਰ ਪ੍ਰਤਿਆਰ ਹਨ। ਸਤਿਗੁਰੂ ਕੋਲ ਪ੍ਰਸ਼ਾਦੀ ਹਾਥੀ ਹੈ ਜਿਹੜਾ ਸੀਸ ਤੇ ਚੌਰ ਸਾਹਿਬ ਕਰਦਾ। ਇੰਨੇ ਅੱਤ ਦੇ ਸਤਿਗੁਰੂ ਕੋਲ ਸੁੱਖ ਹਨ। ਤੇ ਸਤਿਗੁਰੂ ਦੀ ਸੁਰਤ ਉਸ ਵੇਲੇ ਵੀ ਕਹਿੰਦੀ।